ਕਿੱਥੇ ਨੇ ਤੇਰੇ ਹਮਾਇਤੀ?
ਸ਼ੇਰ ਕੱਲਾ ਹੀ ਹੁੰਦਾ ਕੁਕਰਾ।
ਸੈੱਟ ਦੇ ਉੱਤੇ ਮਤਲਬ ਕਿਵੇਂ ਦਾ ਮਾਹੌਲ ਰਹਿੰਦਾ ਸੀਗਾ, ਹਾਸੇ ਮਜ਼ਾਕ ਵਾਲਾ, ਮਤਲਬ ਸੀਰੀਅਸਨੈਸ ਵਾਲਾ?
ਬੱਬੂ ਵੀਰ ਜੀ ਨਾਲ ਹਾਸਾ ਮਜ਼ਾਕ, ਉਹ ਤੇ ਬਹੁਤ ਮੇਰੇ ਕੋਲ ਬਿਹਾਈਂਡ ਦ ਸੀਨਸ ਫੁਟੇਜ ਇੰਨੀ ਪਈ ਹੈ ਮੇਰੇ ਕੋਲ, ਹਜੇ ਮੈਂ ਕਿਸੇ ਨਾਲ ਸ਼ੇਅਰ ਨਹੀਂ ਕੀਤੀ।
ਜਦੋਂ ਖੜ ਜਾਂਦੇ ਯਾਰ ਪਿੱਠਾਂ ਜੋੜ ਕੇ ਨੀ ਥਰ ਥਰ ਪਿੰਡ ਕੰਬਦਾ।
ਅਸੀਂ ਦੇਖਿਆ ਟ੍ਰੇਲਰ ਦੇ ਵਿੱਚ ਭਰਵਾਂ ਹੁੰਗਾਰਾ ਫੈਨਸ ਵੀ ਦੇ ਰਹੇ ਨੇ, ਬਹੁਤ ਸੋਹਣਾ ਰੋਲ, ਕੁੱਕਰ ਨੂੰ ਬਹੁਤ ਜ਼ਿਆਦਾ ਇਸ ਰੋਲ ਨੂੰ ਵੀ ਪਸੰਦ ਕਰ ਰਹੇ ਨੇ।
ਪਤਾ ਤਾਂ ਲੱਗੇ ਕੁੱਕਰ ਕਹਿੰਦੇ ਕਿਹਨੂੰ।
ਕੁੱਕਰ ਦੇ ਕੈਰੈਕਟਰ ਨੂੰ ਸਜਾਇਆ, ਉਹਨੂੰ ਲਿਖਿਆ, ਸੋ ਉਹਦੇ ਨਾਲ ਜਸਟਿਸ ਕਰਨ ਦਾ ਸੋ ਮੈਨੂੰ ਅਮਿਤੋਜ ਵੀਰ ਜੀ ਨੇ ਬੜਾ ਸਾਥ ਦਿੱਤਾ। ਕੁੱਕਰ ਦਾ ਘਰ, ਸੁੱਚੇ ਦਾ ਘਰ ਜਿਹੜਾ, ਉਹ ਸਾਰਾ ਸੈੱਟ ਤਿਆਰ ਕੀਤਾ ਗਿਆ, ਉਹ ਕਿਸੇ ਦਾ ਘਰ ਨਹੀਂ ਸੀ, ਉਹ ਸਾਰਾ ਬਣਾਇਆ ਗਿਆ ਸੀ।
ਜਾਏਗਾ ਗੋਡਿਆਂ ਤੇ, ਜਾਏਗਾ ਮੋਢਿਆਂ ਤੇ।
ਯਾਰੀ, ਲਵ, ਬਿਟਰੇਅਲ ਤੇ ਫਿਰ ਆਉਂਦਾ ਰਿਵੈਂਜ।
ਸਤਿ ਸ਼੍ਰੀ ਅਕਾਲ, ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਤੁਸੀਂ ਦੇਖ ਰਹੇ ਹੋ on air. ਤਾਂ ਪੰਜ ਦਿਨਾਂ ਦੇ ਵਿੱਚ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਣ ਵਾਲੀਆਂ ਨੇ, ਕਿਉਂਕਿ ਜਿਸ ਫਿਲਮ ਦਾ ਫੈਨਸ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਉਹ ਸਿਨੇਮਾ ਘਰਾਂ ਦੇ ਵਿੱਚ ਆਉਣ ਵਾਲੀ ਹੈ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਸੁੱਚਾ ਸੂਰਮਾ ਫਿਲਮ ਦੀ। ਤਾਂ ਇਸ ਸਮੇਂ ਸਾਡੇ ਨਾਲ ਮੌਜੂਦ ਨੇ ਜੈਕ ਸਿੰਘ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਸੋਹਣਾ ਰੋਲ ਨਿਭਾਇਆ ਇਸ ਦੇ ਵਿੱਚ, ਕੁੱਕਰ ਦਾ ਰੋਲ ਇਹਨਾਂ ਦੇ ਵੱਲੋਂ ਨਿਭਾਇਆ ਗਿਆ, ਤੇ ਇਸ ਸਮੇਂ ਸਾਡੇ ਨਾਲ ਮੌਜੂਦ ਵੀ ਨੇ ਤੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, thank you, thanks for having me.
ਯਾਰੀ ਚ ਗੱਦਾਰੀ ਕਰ ਗਏ।
<laughs> ਯਾ, ਜੋ ਲਿਖਿਆ ਸੀ ਉਹ ਕਰਤਾ।
ਕਿਵੇਂ ਦਾ ਰਿਹਾ ਐਕਸਪੀਰੀਅੰਸ, ਮਤਲਬ ਇਸ ਫਿਲਮ ਦੇ ਵਿੱਚ ਕਿਵੇਂ ਦਾ ਐਕਸਪੀਰੀਅੰਸ ਰਿਹਾ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਸਾਰਾ ਸਾਰੀ ਟੀਮ ਸਾਰੀ ਟੀਮ ਬਹੁਤ ਜ਼ਬਰਦਸਤ ਸੀ, ਇੱਕ ਹਾਈ ਲੈਵਲ ਤੇ ਕੰਮ ਹੋਇਆ। ਸਾਗਾ ਪ੍ਰੋਡਕਸ਼ਨ ਤੋਂ ਲੈ ਕੇ ਸੁਮੀਤ ਭਾਜੀ ਹੋਣਾ ਤੋਂ, ਅਮਿਤੋਜ ਵੀਰ ਜੀ ਦੀ ਡਾਇਰੈਕਸ਼ਨ ਤੇ ਬੱਬੂ ਵੀਰ ਜੀ ਦਾ ਹੋਣਾ ਬਹੁਤ ਵੱਡੀ ਗੱਲ ਆ, ਤੇ ਇਹ ਸਾਰਿਆਂ ਦਾ ਪਿਆਰ ਪਿਆਰ ਸਦਕਾ ਇਹ ਪ੍ਰੋਜੈਕਟ ਬੜੇ ਹਾਈ ਲੈਵਲ ਤੇ ਗਿਆ। ਸੋ
ਬੱਬੂ ਮਾਨ ਸਰ ਦੀ ਤੁਸੀਂ ਗੱਲ ਕੀਤੀ, ਬਹੁਤ ਹੀ ਸਦੇ ਹੋਏ ਬਾਕਮਾਲ ਆਰਟਿਸਟ ਨੇ, ਤਾਂ ਉਹਨਾਂ ਦੇ ਨਾਲ ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਰਿਹਾ, ਥੋੜਾ ਜਿਹਾ ਉਹ ਬਰੀਫ ਕਰ।
ਬਹੁਤ ਵਧੀਆ, ਬਹੁਤ ਵਧੀਆ ਐਕਸਪੀਰੀਅੰਸ ਰਿਹਾ ਉਹਨਾਂ ਨਾਲ। ਬੱਬੂ ਵੀਰ ਜੀ ਤੇ ਵੱਡੇ ਵੀਰਾਂ ਵਾਂਗੂ ਨੇ ਮੇਰੇ ਹੁਣ, ਸੋ ਹੱਸੀ ਮਜ਼ਾਕ ਨੋਕ ਝੋਕ ਚੱਲਦੀ ਰਹਿੰਦੀ ਹੈ ਸਾਡੀ। ਸੋ ਇੱਕ ਛੋਟੇ ਭਰਾ ਵਾਂਗੂ ਟਰੀਟ ਕਰਦੇ ਨੇ ਮੈਨੂੰ ਤੇ ਬਿਲਕੁਲ, ਉਹਨਾਂ ਦੀ ਗਾਈਡੈਂਸ ਕਰਕੇ ਹੀ ਆ, you know like ਉਹਨਾਂ ਨੇ ਕਾਫੀ ਸਾਥ ਦਿੱਤਾ।
ਗਾਈਡੈਂਸ ਦਿੰਦੇ ਰਹੇ ਪ੍ਰੋਪਰ?
ਸੋ ਹੁਣ ਵੀ ਕੋਈ ਹੁੰਦੀ ਹੈ ਤੇ ਮੈਨੂੰ ਉਸ ਵੇਲੇ ਕਹਿ ਦਿੰਦੇ ਨੇ ਕਿ ਜੈਗ ਤੂੰ ਇੱਦਾਂ ਕਰਨਾ ਵਾ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਸੋ ਨਹੀਂ, ਬਹੁਤ ਸਾਥ ਬੱਬੂ ਵੀਰ ਤੇ ਆਪਣੇ ਵੱਡੇ ਵੀਰਾਂ ਵਾਂਗੂ ਆ।
ਤੇ ਸੈੱਟ ਦੇ ਉੱਤੇ ਮਤਲਬ ਕਿਵੇਂ ਦਾ ਮਾਹੌਲ ਰਹਿੰਦਾ ਸੀਗਾ, ਹਾਸੇ ਮਜ਼ਾਕ ਵਾਲਾ, ਮਤਲਬ ਸੀਰੀਅਸਨੈਸ ਵਾਲਾ, ਕਿਵੇਂ ਦਾ ਮਾਹੌਲ ਰਹਿੰਦਾ ਸੀਗਾ?
ਮਿਕਸ ਤੇ ਸ਼ੁਗਲ ਮੇਲਾ ਚੱਲਦਾ ਰਿਹਾ। ਉਹ ਬੱਬੂ ਵੀਰ ਜੀ ਨਾਲ ਹਾਸਾ ਮਜ਼ਾਕ, ਉਹ ਤੇ ਬਹੁਤ ਮੇਰੇ ਕੋਲ ਬਿਹਾਈਂਡ ਦ ਸੀਨਸ ਫੁਟੇਜ ਇੰਨੀ ਪਈ ਹੈ ਮੇਰੇ ਕੋਲ, ਹਜੇ ਮੈਂ ਕਿਸੇ ਨਾਲ ਸ਼ੇਅਰ ਨਹੀਂ ਕੀਤੀ, ਤੇ ਉਹ ਹੌਲੀ ਹੌਲੀ ਮੈਂ ਰਿਵੀਲ ਕਰਾਂਗਾ ਮੂਵੀ ਹੋਣ ਤੋਂ ਬਾਅਦ।
ਜੀ।
ਸੋ ਬੱਬੂ ਵੀਰ ਜੀ ਨਾਲ ਤੇ ਉਹ ਤੇ ਇੰਨਾ ਹਾਸਾ ਮਜ਼ਾਕ ਚੱਲਦਾ ਹੁੰਦਾ ਸੀ ਕਿ ਸਾਡੀਆਂ ਹਾਸੇ ਵੱਖੀਆਂ ਟੁੱਟ ਜਾਂਦੀਆਂ ਹੁੰਦੀਆਂ ਸੀ।
ਮਤਲਬ ਇਹੋ ਜਿਹੀ ਕਿਹੜੀ ਯਾਦ ਹੈ ਕਿ ਜਦੋਂ ਸੁੱਚਾ ਸੂਰਮਾ ਫਿਲਮ ਨੂੰ ਯਾਦ ਕਰੋਗੇ, ਸੈੱਟ ਨੂੰ ਯਾਦ ਕਰੋਗੇ, ਤਾਂ ਉਸ ਯਾਦ ਨੂੰ ਸਭ ਤੋਂ ਪਹਿਲਾਂ ਯਾਦ ਕਰੋਗੇ?
<laughs> ਇਹ ਇੱਕ ਇੱਕ ਸਭ ਤੋਂ ਮੇਰੀ ਤੇ ਬੱਬੂ ਵੀਰ ਜੀ ਦੀ ਇੱਕ ਨਾ ਚੀਜ਼ ਅਸੀਂ ਕੀਤੀ ਸੀ ਕ੍ਰੀਏਟ, ਇੱਕ ਜੈਸਚਰ ਆ ਉਹ ਉਹ ਮੈਂ ਹਲੇ ਰਿਵੀਲ ਨਹੀਂ ਕਰਨਾ ਚਾਹੁੰਦਾ, ਉਹ ਮੈਂ ਮੂਵੀ ਤੋਂ ਬਾਅਦ ਰਿਲੀਜ਼ ਕਰੂੰਗਾ।
ਸਸਪੈਂਸ ਪਾ ਰਹੇ ਹੋ।
ਸਸਪੈਂਸ ਆ ਉਹ, ਤੇ ਉਹ ਉਹ ਜੈਸਚਰ ਆ ਜਿਹੜਾ ਵੀਰ ਜੀ ਦਾ ਤੇ ਮੇਰਾ, ਉਹ ਵੀਰ ਜੀ ਨੇ ਵੀਰ ਜੀ ਦਾ ਹੀ ਜੈਸਚਰ ਆ ਜਿਹੜਾ ਅਸੀਂ ਦੋਵੇਂ ਹੁਣ ਕਰਦੇ ਹਾਂ ਇੱਕ ਦੂਜੇ ਨਾਲ। ਸੋ ਉਹ ਬੜਾ ਫਨੀ ਹੈ। ਸੋ
ਤੁਹਾਡਾ ਰੋਲ ਜਿਹੜਾ ਅਸੀਂ ਦੇਖਿਆ ਟ੍ਰੇਲਰ ਦੇ ਵਿੱਚ, ਭਰਵਾਂ ਹੁੰਗਾਰਾ ਫੈਨਸ ਵੀ ਦੇ ਰਹੇ ਨੇ, ਬਹੁਤ ਸੋਹਣਾ ਰੋਲ, ਕੁੱਕਰ ਨੂੰ ਬਹੁਤ ਜ਼ਿਆਦਾ ਇਸ ਰੋਲ ਨੂੰ ਵੀ ਪਸੰਦ ਕਰ ਰਹੇ ਨੇ, ਤਾਂ ਕਿਸ ਤੋਂ ਇਨਸਪਾਇਰ ਹੋ ਕੇ ਤੁਸੀਂ ਇਸ ਰੋਲ ਇਸ ਰੋਲ ਨੂੰ ਇਸ ਇੰਨਾ ਕੁ ਬਾਕਮਾਲ ਤਰੀਕੇ ਦੇ ਨਾਲ ਨਿਭਾਇਆ?
ਇਨਸਪੀਰੇਸ਼ਨ ਤੇ ਮੈਂ ਕਹੂੰਗਾ ਕਿ ਮੈਂ ਜੋ ਆਪਣੀ ਜੋ ਹਜੇ ਤੱਕ ਤੇ ਮੈਂ ਯੂਜ਼ ਕਰਦਾ ਹਾਂ ਮੈਥਡ ਤੇ ਜੋ ਐਕਟਿੰਗ ਮੈਂ ਸਿੱਖੀ ਆ, ਜੋ ਮੈਂ ਸਿੱਖਿਆ ਵਾ ਮੈਂ ਕਿੱਦਾਂ ਆਬਜ਼ਰਵ ਕਰਨਾ ਕੈਰੈਕਟਰ ਨੂੰ, ਕਿੱਦਾਂ ਉਹਦੇ ਵਿੱਚ ਵੜਨਾ ਵਾ, ਮੈਂ ਉਹੀ ਟੈਕਨੀਕਸ ਯੂਜ਼ ਕੀਤੀਆਂ ਨੇ ਹਮੇਸ਼ਾ ਕੈਰੈਕਟਰ ਨੂੰ ਨਿਭਾਉਣ ਲਈ। ਉਹਦੇ ਵਿੱਚ ਕਿੱਦਾਂ ਮੈਂ ਵੜਨਾ ਵਾ, ਉਹਨੂੰ ਕਿੱਦਾਂ ਸਮਝਣਾ ਵਾ, ਉਹਦੀ ਉਹਦੀ ਕੈਰੈਕਟਰ ਵੇਰੀਏਸ਼ਨ, ਉਹਦੀ ਆਰਕ ਨੂੰ ਕਿੱਦਾਂ ਸਮਝਣਾ ਵਾ। ਤੇ ਉੱਤੋਂ ਅਮਿਤੋਜ ਵੀਰ ਜੀ ਨੇ ਬੜਾ ਸਾਥ ਦਿੱਤਾ ਉਹਨੂੰ ਉਹਨੂੰ ਨਿਭਾਉਣ ਦਾ। ਸੋ ਹਰ ਚੀਜ਼ ਨੂੰ ਕਿ ਜਿੱਦਾਂ ਉਹਨਾਂ ਨੇ ਕੁੱਕਰ ਦੇ ਕੈਰੈਕਟਰ ਨੂੰ ਸਜਾਇਆ, ਉਹਨੂੰ ਲਿਖਿਆ, ਸੋ ਉਹਦੇ ਨਾਲ ਜਸਟਿਸ ਕਰਨ ਦਾ, ਸੋ ਮੈਨੂੰ ਅਮਿਤੋਜ ਵੀਰ ਜੀ ਨੇ ਬੜਾ ਸਾਥ ਦਿੱਤਾ ਵਾ। ਹਾਂਜੀ।
ਤੁਹਾਡੀ ਫੈਮਿਲੀ ਦੇ ਵਿੱਚ ਵੀ ਇਹ ਆਰਟਿਸਟ ਬੈਕਗ੍ਰਾਉਂਡ ਹੈਗਾ ਜਾਂ ਫਿਰ ਤੁਸੀਂ ਹੀ ਹੋ?
ਨਹੀਂ, ਮੈਂ ਹੀ ਹਾਂ ਇਕੱਲਾ ਨਮੂਨਾ।
ਨਮੂਨਾ ਨਹੀਂ, ਤੁਸੀਂ ਬਹੁਤ ਸੋਹਣਾ ਰੋਲ ਨਿਭਾਇਆ। ਤੇ ਮਤਲਬ ਫੈਮਿਲੀ ਦੇ ਵੱਲੋਂ ਕਿਹੋ ਜਿਹਾ ਸਪੋਰਟ ਮਿਲਿਆ ਸਟਾਰਟਿੰਗ ਦੇ ਵਿੱਚ ਜਦੋਂ ਤੁਸੀਂ ਇਸ ਫੀਲਡ ਦੇ ਵਿੱਚ ਆਏ?
ਸਾਰਿਆਂ ਨੇ ਬਹੁਤ ਸਾਥ ਦਿੱਤਾ ਮੇਰਾ, ਸਾਰੀ ਫੈਮਿਲੀ ਨੇ। ਮੇਰੇ ਵੱਡੇ ਵੀਰ ਜਿਨ੍ਹਾਂ ਦਾ ਮੈਂ ਹਮੇਸ਼ਾ ਸਤਿਕਾਰ ਕਰਦਾ ਆਇਆ ਵਾਂ, ਰੁਪਿੰਦਰ ਸਿੰਘ ਮੰਗਟ, ਕਮਲ ਰੰਧਾਵਾ, ਹਾਰਪਰ ਤੇ ਹਰਸਿਮਰਨ ਸਿੰਘ ਹੁੰਦਲ ਆਪਣੇ ਵੱਡੇ ਵੀਰ ਨੇ, ਤੇ ਇਹ ਹਮੇਸ਼ਾ ਗਾਈਡੈਂਸ ਕਰਦੇ ਆਉਂਦੇ ਨੇ ਸ਼ੁਰੂ ਤੋਂ। ਮੈਂ ਸ਼ੁਰੂਆਤ ਤੋਂ, ਜਦੋਂ ਮੈਨੂੰ ਹਜੇ ਵੀ ਪਤਾ ਕਿ ਮੈਂ ਮੈਨੂੰ ਪਤਾ ਨਹੀਂ ਸੀ ਮੈਂ ਕਿੱਧਰ ਜਾਣਾ, ਸੋ ਇਹਨਾਂ ਦੀ ਹੱਲਾਸ਼ੇਰੀ ਹਮੇਸ਼ਾ ਮਿਲਦੀ ਰਹੀ ਮੈਨੂੰ ਆ ਚਾਰੇ ਭਰਾਵਾਂ ਦੀ, ਤੇ ਬੜਾ ਮਾਣ ਹੈ ਇਹਨਾਂ ਤੇ।
ਬ੍ਰੇਕਡਾਊਨਸ ਕਿੰਨੇ ਕੁ ਆਏ ਜਦੋਂ ਤੁਸੀਂ ਇਸ ਲਾਈਨ ਦੇ ਵਿੱਚ ਆਏ?
ਚੱਲ ਰਹੇ ਨੇ ਹਲੇ ਤੱਕ।
ਹਾਲੇ ਤੱਕ ਚੱਲ ਰਹੇ, ਬਟ ਮੈਨੂੰ ਨਹੀਂ ਲੱਗਦਾ ਵੀ ਕੁੱਕਰ ਦੇ ਰੋਲ ਤੋਂ ਬਾਅਦ ਹੁਣ ਹੋਰ ਬ੍ਰੇਕਡਾਊਨਸ ਤੁਹਾਡੇ ਲਾਈਫ ਦੇ ਵਿੱਚ ਆਉਣ ਵਾਲੇ।
ਹਾਂ। ਮੈਨੂੰ ਹੈ ਕਿ ਮੈਂ ਬੜਾ ਕੁਝ ਸਿੱਖ ਸਿੱਖ ਰਿਹਾ ਵਾਂ ਅੱਜ ਵੀ, ਕਿ ਮੈਂ ਗਰਾਊਂਡ ਰਹਿਣਾ ਚਾਹੁੰਦਾ ਵਾਂ, ਗਰਾਊਂਡਡ I want, ਤੇ ਮੈਂ ਇਹ ਚਾਹੁੰਦਾ ਵਾਂ ਕਿ ਜੋ ਆਵੇ ਸਿਰ ਮੱਥੇ, ਪਰ ਮੈਂ ਸਿਲੈਕਟਿਵ ਵੀ ਬਹੁਤ ਹਾਂ। ਮੈਂ ਹਰ ਚੀਜ਼ ਨੂੰ ਹੱਥ ਨਹੀਂ ਪਾਉਂਦਾ, ਜੇ ਚੰਗੀ ਹੋਵੇ ਮੈਂ ਤਾਂ ਹੀ ਹੱਥ ਪਾਉਣਾ।
ਚੂਜ਼ੀ।
ਸੋ ਇਹਦੇ ਲਈ ਭਾਵੇਂ ਮੈਨੂੰ ਸਫ਼ਰ ਕਰਨਾ ਪਵੇ, ਕੋਈ ਗੱਲ ਨਹੀਂ, ਪਰ ਕੰਮ ਮੈਂ ਉਹੀ ਕਰੂੰਗਾ ਜਿਹੜਾ ਮੈਨੂੰ ਚੰਗਾ ਲੱਗੇਗਾ। ਹਾਂਜੀ।
ਪੰਜਾਬੀ ਇੰਡਸਟਰੀ ਦੇ ਵਿੱਚ ਹਾਲੇ ਤੱਕ ਕਿਹੜੀ ਚੀਜ਼ ਨੂੰ ਦੇਖਦੇ ਹੋ ਕਿ ਇਸ ਚੀਜ਼ ਕਰਕੇ ਪੰਜਾਬੀ ਇੰਡਸਟਰੀ ਲੈਕ ਕਰ ਰਹੀ ਹੈ ਤੇ ਤੁਸੀਂ ਉਸ ਚੀਜ਼ ਨੂੰ ਫਿਲ ਕਰੋਗੇ?
Um I think very deep question. ਬਾਕੀ ਜੋ ਮੈਂ ਆਪਣੇ ਵੱਲੋਂ ਲਿਆਉਣਾ ਚਾਹੁੰਦਾ ਵਾਂ, authenticity, I think professionalism, discipline, ਜਿਹੜੀ ਮੈਂ ਚੀਜ਼ ਵੇਖਣੀ ਚਾਹੁੰਦਾ ਵਾਂ, ਜਿਹੜੀ ਸੁੱਚਾ ਸੂਰਮਾ ਦੇ ਸੈੱਟ ਤੇ ਵੀ ਤੁਹਾਨੂੰ ਦਿਖੂਗੀ, ਜਦੋਂ ਤੁਸੀਂ ਮੂਵੀ ਵੇਖੋਗੇ ਤੁਹਾਨੂੰ ਪਤਾ ਲੱਗੂਗਾ ਕਿ ਕਿੰਨਾ ਕੁ ਸਾਡਾ ਡਿਸਪਲਿਨ ਸੀ ਇਹਦੇ ਵਿੱਚ, ਅਸੀਂ ਕਿੰਨੀ ਕੁ ਮਿਹਨਤ ਕੀਤੀ ਆ ਸਾਰਿਆਂ ਨੇ ਸੈੱਟ ਤੇ। ਭਾਵੇਂ ਅਸੀਂ ਹੱਸਦੇ ਖੇਡਦੇ ਸੀ, ਮਜ਼ਾਕ ਹੁੰਦਾ ਸੀ ਪੂਰਾ, ਪਰ ਜਦੋਂ ਕੈਮਰੇ ਰੋਲ ਹੁੰਦੇ ਸੀ ਤੇ ਐਵਰੀਬਾਡੀ ਵਾਸ ਔਨ ਪੁਆਇੰਟ.
ਤੁਹਾਡਾ ਸੈੱਟ ਬਹੁਤ ਸੋਹਣਾ, ਬਹੁਤ ਸੋਹਣਾ ਪੰਜਾਬੀ ਕਲਚਰ ਨੂੰ ਡਿਫਾਈਨ ਕਰ ਰਿਹਾ। ਸੈੱਟ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸੈੱਟ ਨੂੰ ਲੈ ਕੇ ਇਹਦੇ ਸਾਗਾ ਪ੍ਰੋਡਕਸ਼ਨ, ਇਹਨਾਂ ਦੀ ਜੋ ਇਹਨਾਂ ਦੀ ਬਦੌਲਤ ਜੋ ਉਹਨਾਂ ਨੇ ਕੀਤਾ ਵਾ ਸੈੱਟ ਤੇ, ਕਮਾਲ ਕੀਤਾ। ਜਿਹੜਾ ਉਹ ਹਰੇਕ ਕੁੱਕਰ ਦਾ ਘਰ, ਸੁੱਚੇ ਦਾ ਘਰ ਜਿਹੜਾ, ਉਹ ਸਾਰਾ ਸੈੱਟ ਤਿਆਰ ਕੀਤਾ ਗਿਆ। ਉਹ ਕਿਸੇ ਦਾ ਘਰ ਨਹੀਂ ਸੀ, ਉਹ ਸਾਰਾ ਬਣਾਇਆ ਗਿਆ ਸੀ ਸਪੈਸ਼ਲੀ ਮੂਵੀ ਦੇ ਲਈ।
ਓਕੇ, ਮੂਵੀ ਦੇ ਲਈ ਉਹ ਸਾਰਾ ਤਿਆਰ ਕੀਤਾ ਗਿਆ।
ਹਾਂਜੀ, ਸੋ ਜਿੱਦਾਂ ਤੁਸੀਂ ਹਾਲੀਵੁੱਡ ਦੇ ਸਟੂਡੀਓ ਹੁੰਦੇ ਨੇ, ਤਿਆਰ ਹੁੰਦੇ ਨੇ ਹਨਾ, ਹਰ ਇੱਕ ਕੋਈ ਜਿਹਨੂੰ ਪੂਰਾ ਨਿਊਯਾਰਕ ਬਣਾ ਦਿੰਦੇ ਨੇ, ਬਣੇ ਹੋਏ ਨੇ ਆਲਰੇਡੀ ਉੱਥੇ ਯੂਨੀਵਰਸਲ ਸਟੂਡੀਓ ਤੁਸੀਂ ਚੱਲ ਜਾਓ, ਸੋ ਸੈੱਟ ਬਣੇ ਹੋਏ ਨੇ। ਸੋ ਉੱਦਾਂ ਦਾ ਉਹਨਾਂ ਨੇ ਸੈੱਟ ਤਿਆਰ ਕਰਤਾ ਸੀ ਉਹ ਘਰਾਂ ਦਾ, ਉਹ ਘਰ ਬਣਾ ਦਿੱਤੇ ਸੀ ਉਹਨਾਂ ਨੇ। ਸੋ ਬੜੀ ਵੱਡੀ ਗੱਲ ਆ ਜਿਸ ਲੈਵਲ ਤੇ ਉਹ ਕੰਮ ਹੋਇਆ, ਆਥੈਂਟਿਸਿਟੀ ਦਿਖੀ ਹੈ। ਉਹ ਤੁਹਾਨੂੰ ਇੱਕ ਨਾ ਪੀਰੀਓਡਿਕ ਮੂਵੀ ਤੇ ਤੁਹਾਨੂੰ ਇਹਨੇ ਉੱਥੇ ਲੈ ਜਾਣਾ ਨਾਈਨਟੀਨ ਹੰਡਰਡਸ, ਅਰਲੀ ਨਾਈਨਟੀਨ ਹੰਡਰਡਸ।
ਟ੍ਰੇਲਰ ਦੇਖ ਕੇ ਚਲੇ ਗਏ ਸੀਗੇ।
ਹਾਂਜੀ, ਤੇ ਉਹ ਪੋਸ਼ਾਕਾਂ।
ਮੈਂ ਜਦੋਂ ਆਪਾਂ ਟ੍ਰੇਲਰ ਦੇ ਰਿਵਿਊ ਲਏ ਨੇ, ਉਦੋਂ ਵੀ ਸੈੱਟ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਜਿਹੜਾ ਕਿ ਸੈੱਟ ਨੂੰ ਵੀ ਬਹੁਤ ਜ਼ਿਆਦਾ ਪਿਆਰ ਫੈਨਸ ਦੇ ਰਹੇ ਸੀਗੇ ਵੀ ਸੈੱਟ ਬਹੁਤ ਸੋਹਣਾ ਲਗਾਇਆ, ਪੰਜਾਬੀ ਕਲਚਰ ਨੂੰ ਬਹੁਤ ਸੋਹਣਾ ਡਿਫਾਈਨ ਕੀਤਾ ਗਿਆ।
ਹਾਂਜੀ, ਹੂੰ, ਹਾਂਜੀ ਹਾਂਜੀ ਨਹੀਂ ਨਹੀਂ ਇਹ ਤੇ ਇਹ ਦਿਖਦਾ ਵਾ ਜੋ ਪ੍ਰੋਡਕਸ਼ਨ ਨੇ ਕੰਮ ਕੀਤਾ। ਸਮੀਤ ਭਾਜੀ ਕਾਫੀ ਹਾਈ ਲੈਵਲ ਤੇ ਲੈ ਕੇ ਜਾਣਾ ਚਾਹੁੰਦੇ ਨੇ ਪੰਜਾਬੀ ਫਿਲਮ ਇੰਡਸਟਰੀ ਨੂੰ, ਕਿਉਂਕਿ ਮੇਰੀ ਵੀ ਉਹੀ ਥਾਟਸ ਨੇ ਤੇ ਆਪਣੀ ਟੀਮ ਬਹੁਤ ਵਧੀਆ, ਅਮਿਤੋਜ ਵੀਰ ਜੀ ਦੀ ਡਾਇਰੈਕਸ਼ਨ ਇੱਕ ਬੜੇ ਉੱਚੇ ਲੈਵਲ ਦੀ ਡਾਇਰੈਕਸ਼ਨ ਹੈ। ਸੋ ਮੈਨੂੰ ਤੇ ਹੈ ਕਿ ਇਹ ਦੋਵੇਂ ਰਲਣ, ਸਾਗਾ ਤੇ ਸਾਗਾ ਪ੍ਰੋਡਕਸ਼ਨ ਸਮੀਤ ਭਾਜੀ ਤੇ ਅਮਿਤੋਜ ਵੀਰ ਜੀ ਹੋਰ ਮੂਵੀਆਂ ਬਣਾਉਣ ਇੱਦਾਂ ਦੀਆਂ, ਸੋ ਪੁਰਾਣੇ ਟੌਪਿਕ ਨੂੰ ਛੇੜਨ ਤੇ ਸਾਹਮਣੇ ਲਿਆਉਣ, ਜਸਟਿਸ ਇਹ ਇਹ ਜਸਟਿਸ ਕਰਦੇ ਨੇ, ਇਹ ਕਰਨਗੇ ਵੀ।
ਤੇ ਸੁੱਚਾ ਸੂਰਮਾ ਵਰਗੀ ਹੋਰ ਮੂਵੀਜ਼ ਜਿਹੜੀਆਂ ਕਿ ਕਰਨਾ ਪਸੰਦ ਕਰੋਗੇ ਕਿ ਅੱਗੇ ਵੀ ਮੈਂ ਇਹ ਇਹ ਮੂਵੀਜ਼, ਇਹੋ ਜਿਹੀ ਮੂਵੀਜ਼ ਦਾ ਪਾਰਟ ਬਣਾ?
ਅਮ ਜੇ ਕੋਈ ਹੋਊਗਾ ਟੌਪਿਕ ਵਧੀਆ ਹੋਊਗਾ ਅਮ ਤੇ ਮੈਂ ਜ਼ਰੂਰ ਜਸਟੀਫਾਈ ਕਰਾਂਗਾ, ਮੈਂ ਜ਼ਰੂਰ ਕਰਨਾ ਚਾਹੂੰਗਾ ਮੈਂ।
ਸਕ੍ਰਿਪਟ ਲਈ ਜਾਊਂਗੇ?
ਹਾਂਜੀ, ਤੇ ਜੇ ਮੈਨੂੰ ਵਧੀਆ ਲੱਗੂਗਾ ਤਾਂ ਮੈਂ ਜ਼ਰੂਰ ਕਰਾਂਗਾ।
ਜਿਸ ਸਮੇਂ ਦੇ ਵਿੱਚ ਤੁਹਾਨੂੰ ਇਹ ਰੋਲ ਅਸਾਈਨ ਹੋਇਆ ਸੀਗਾ ਤੇ ਤੁਹਾਨੂੰ ਪਤਾ ਸੀਗਾ ਵੀ ਮੈਂ ਮਾਨ ਸਾਹਿਬ ਦੇ ਨਾਲ ਕਰਨ ਵਾਲਾ ਵਾ ਫਿਲਮ, ਉਸ ਟਾਈਮ ਦਾ ਮਤਲਬ ਉਸ ਟਾਈਮ ਦੀ ਫੀਲਿੰਗ ਕਿਹੋ ਜਿਹੀ ਸੀਗੀ?
ਐਕਸਾਈਟਮੈਂਟ ਸੀ, ਯਾ ਐਕਸਾਈਟਮੈਂਟ ਤੇ ਨਰਵਸਨੈਸ ਹਮੇਸ਼ਾ ਹੁੰਦੀ ਹੈ।
ਨਰਵਸਨੈਸ ਵੀ ਸੀਗੀ?
ਹਾਂਜੀ, ਤੇ ਮੈਨੂੰ ਮੈਨੂੰ ਇਹ ਸੀ ਕਿ ਅਮਿਤੋਜ ਵੀਰ ਜੀ ਨੇ ਕਮਾਂਡ ਦੇ ਤੋਂ, ਸੋ ਵਧੀਆ ਲਾਈਕ ਹਰ ਚੀਜ਼ ਵਧੀਆ ਜਾਊਗੀ।
ਮਤਲਬ ਤੁਹਾਡੀ ਨਰਵਸਨੈਸ ਵੈਨਿਸ਼ ਹੋ ਗਈ ਸੀਗੀ ਫਿਰ?
ਹਾਂਜੀ ਹਾਂਜੀ ਉਹ ਤੇ ਹੁਣ ਇੱਕ ਬੱਬੂ ਵੀਰ ਜੀ ਦਾ ਵੀ ਕਿ ਲਾਈਕ ਸਾਰਿਆਂ ਨੂੰ ਪਤਾ ਵਾ ਕਿ ਲਾਈਕ he is very blunt ਤੇ ਹਨਾ, ਤੇ ਪਰ ਉਹ ਗੱਲਾਂ ਨੇ ਕਿ ਲਾਈਕ ਤੁਸੀਂ ਜਿੱਦਾਂ ਅਡਾਪਟ ਕਰਦੇ ਹੋ, ਜਿੱਦਾਂ ਸਮਝਦੇ ਹੋ ਉਹਨਾਂ ਨੂੰ ਆਪਣੇ ਵੱਡਿਆਂ, ਮੈਂ ਸਮਝਦਾ ਉਹਨਾਂ ਨੂੰ ਆਪਣੇ ਵੱਡੇ ਵੀਰ ਵਾਂਗੂ। ਸੋ ਜਿੱਦਾਂ ਆਪਾਂ ਸੈੱਟ ਤੇ ਗਏ, ਉਹਨਾਂ ਨੇ ਉਸੇ ਵੇਲੇ ਘੁਲ ਮਿਲ ਗਏ। ਸੋ ਛੋਟੇ ਭਰਾਵਾਂ ਵਾਂਗੂ ਟਰੀਟ ਕੀਤਾ ਉਹਨਾਂ ਨੇ, ਬੜਾ ਬੜਾ ਪਿਆਰ ਦਿੱਤਾ ਤੇ ਉਹ ਬੜੀ ਵਧੀਆ ਲੱਗਾ, ਬੜੀ ਵਧੀਆ ਚੀਜ਼ ਲੱਗੀ। ਅਮਿਤੋਜ ਵੀਰ ਜੀ ਵੀ ਉੱਦਾਂ ਦੇ ਹੀ ਹੈ ਨਾ, ਉਹ ਤੇ ਉਹਦੇ ਸ਼ੁਰੂ ਤੋਂ ਹੀ ਮੇਰਾ ਉਹਨਾਂ ਨਾਲ ਪਹਿਲਾਂ ਪਹਿਲਾਂ ਮੈਂ ਉਹਨਾਂ ਨੂੰ ਮਿਲਿਆ, ਬੱਬੂ ਵੀਰ ਜੀ ਨੂੰ ਮੈਂ ਸੈੱਟ ਤੇ ਜਾ ਕੇ ਮਿਲਿਆ ਸੀ। ਸੋ ਅਮਿਤੋਜ ਵੀਰ ਨਾਲ ਤੇ ਮੇਰਾ ਮਹੀਨੇ ਕੁ ਦੋ ਪਹਿਲਾਂ ਹੀ ਅਸੀਂ ਬੈਕ ਐਂਡ ਫੋਰਥ ਅਸੀਂ ਸਕ੍ਰਿਪਟ ਵਾਲੇ ਗੱਲ ਕਰਦੇ ਰਹੇ ਸੀ ਕਾਫੀ, ਉਹਨੂੰ ਸੁਧਾਰਦੇ ਰਹੇ ਸੀ। ਸੋ ਹਾਂਜੀ, ਬੜਾ ਵਧੀਆ ਐਕਸਪੀਰੀਅੰਸ ਰਿਹਾ ਸੀ।
ਤੇ ਹੋਰ ਸਾਨੂੰ ਕੁਝ ਦੱਸੋ ਫਿਲਮ ਦੇ ਬਾਰੇ, ਕਿਉਂਕਿ ਫੈਨਸ ਬੜਾ ਇੰਤਜ਼ਾਰ ਕਰ ਰਹੇ ਨੇ ਫਿਲਮ ਦਾ, ਕਿਉਂਕਿ ਪੰਜ ਦਿਨ ਰਹਿ ਗਏ ਹੁਣ ਤਾਂ ਐਕਸਾਈਟਮੈਂਟ ਵੱਧਦੀ ਜਾ ਰਹੀ ਆ।
ਹਾਂ ਬਿਲਕੁਲ, ਤੇ ਐਕਸਾਈਟਮੈਂਟ I think ਜਿਹੜੀ ਮੈਨੂੰ ਬਹੁਤ ਆ, ਇੰਨੇ ਸਾਲਾਂ ਤੋਂ ਮੈਂ ਵੇਟ ਕਰ ਰਿਹਾ ਵਾਂ। I think ਆਪਣੇ ਦਰਸ਼ਕਾਂ ਨਾਲੋਂ ਮੈਂ ਜ਼ਿਆਦਾ ਐਕਸਾਈਟਡ ਹਾਂ ਕਿ ਲਾਈਕ ਇਹ ਸਾਹਮਣੇ ਆਵੇ, ਕਿਉਂਕਿ ਜੋ ਚੀਜ਼ ਅਸੀਂ ਬਣਾਈ ਹੈ, ਜੋ ਚੀਜ਼ ਕ੍ਰੀਏਟ ਹੋਈ ਹੈ, ਇਟਸ ਫਿਨੋਮੀਨਲ। ਜਿੱਦਾਂ ਆਪਾਂ ਅੰਗਰੇਜ਼ੀ 'ਚ ਕਹਿ ਦਿੰਦੇ ਹਾਂ ਕਿ ਬਾ ਕਮਾਲ ਪੰਜਾਬੀ ਦੇ ਵਿੱਚ ਹੈ ਨਾ, ਕਿ ਬਹੁਤ ਸੋਹਣੀ ਚੀਜ਼ ਬਣੀ ਹੈ। ਹਰੇਕ ਨੇ ਜਸਟਿਸ ਕੀਤਾ ਆਪਣੇ ਕੈਰੈਕਟਰ ਨਾਲ, ਇੱਕ ਛੋਟੇ ਕੈਰੈਕਟਰ ਤੋਂ ਲੈ ਕੇ ਸਾਰਿਆਂ ਨੇ ਵੱਡਿਆਂ ਤੱਕ, ਹਰੇਕ ਦਾ ਇੱਕ ਮਤਲਬ ਹੈ, ਇੱਕ ਮੀਨਿੰਗ ਹੈ, ਕਿੱਦਾਂ ਉਹ ਕਿੱਦਾਂ ਉਹ ਸਟੋਰੀ ਨੂੰ ਮੋਲਡ ਕਰਦੇ ਨੇ। ਕਾਮੇਡੀ ਤੋਂ ਲੈ ਕੇ, ਰੋਮਾਂਸ ਤੋਂ ਲੈ ਕੇ, ਵਿਰਸੇ ਤੋਂ ਲੈ ਕੇ, ਲੜਾਈਆਂ you know ਤੇ ਬਿਟਰੇਲ, you know ਧੋਖਾ, ਸਾਰਾ ਕੁਝ ਇਹਦੇ ਵਿੱਚ ਦੇਖਣ ਨੂੰ ਮਿਲੂਗਾ ਸ਼ੁਰੂ ਤੋਂ ਲੈ ਕੇ ਐਂਡ ਤੱਕ। ਸੋ ਬੜੀ ਕਲਰਫੁਲ ਮੂਵੀ ਹੈ ਇਹ, ਹਰ ਮੌਕੇ ਤੇ ਚੇਂਜ ਹੋਊਗੀ ਐਂਡ ਤੱਕ, ਸ਼ੁਰੂ ਤੋਂ ਲੈ ਕੇ ਐਂਡ ਤੱਕ ਇਹ ਤੁਹਾਡਾ ਮੂਡ ਹੀ ਚੇਂਜ ਹੋ ਜਾਊਗਾ ਬਿਲਕੁਲ, ਤੇ ਤੁਸੀਂ ਕਾਫੀ ਕੈਰੈਕਟਰ ਨਾਲ ਜੁੜੋਗੇ, ਇੱਕ ਵੱਖਰਾ ਤੁਹਾਨੂੰ ਉਹਨਾਂ ਦਾ ਐਂਗਲ ਦੇਖਣ ਨੂੰ ਮਿਲੂਗਾ, ਇੱਕ ਡਿਫਰੈਂਟ ਪਰਸਪੈਕਟਿਵ ਦੇਖਣ ਨੂੰ ਮਿਲੂਗਾ ਤੁਹਾਨੂੰ ਹਰੇਕ ਕੈਰੈਕਟਰ ਦਾ। ਜੋ ਅਸੀਂ ਸੁਣਦੇ ਆਏ ਹਾਂ ਸੁੱਚੇ ਸੂਰਮੇ ਦੀ ਕਹਾਣੀ, ਉਹਦੇ ਨਾਲੋਂ ਬੜੀ ਹਟ ਕੇ ਆ ਇਹ।
ਮਤਲਬ ਐਡੀਸ਼ਨਸ ਕੀਤੇ ਗਏ ਨੇ ਵਿੱਚ।
ਹਾਂਜੀ, ਯਾ
ਤੇ ਤੁਹਾਡਾ ਫੇਵਰੇਟ ਡਾਇਲੌਗ ਕਿਹੜਾ ਸੀਗਾ ਕਿ ਜਿਹੜਾ ਡਾਇਲੌਗ ਤੁਸੀਂ ਬੋਲਣਾ ਬੜਾ ਪਸੰਦ ਕੀਤਾ?
ਮੇਰੇ ਸਾਰੇ ਬੜੇ ਫੇਵਰਟ ਸੀ। ਮੇਰਾ ਇੱਕ ਸੀਨ ਸੀ ਜਿਹੜਾ, ਮੇਰਾ ਸੀਨ ਹੈ ਜਿਹੜਾ ਬੱਬੂ ਵੀਰ ਜੀ ਨਾਲ, ਉਹ ਕਨਫਰੰਟੇਸ਼ਨ ਸੀਨ ਆ, ਕਾਫੀ ਇੰਟੈਂਸ ਸੀਨ ਆ, ਜਦੋਂ ਪਹਿਲੀ ਵਾਰੀ ਸੁੱਚਾ ਆਉਂਦਾ ਫੌਜ ਤੋਂ ਵਾਪਸ, ਉਹਨੂੰ ਪਤਾ ਲੱਗਦਾ। ਸੋ ਉਹਦੇ 'ਚ ਜਿਹੜਾ ਕੁੱਕਰ ਜਦੋਂ ਜਿਸ ਫੇਜ਼ ਦੇ ਵਿੱਚ ਜਾਂਦਾ, ਇੱਕ ਉਹਦੇ ਡਿਫਰੈਂਟ ਫੇਜ਼ਸ ਤੁਹਾਨੂੰ ਦਿਖਣਗੇ ਉਸ ਪੂਰੇ ਸੀਨ ਦੇ ਵਿੱਚ, ਕਿ ਕਿੱਦਾਂ ਇੱਕ ਇਹਨੂੰ ਯਾਰੀ ਦਾ ਹੁੰਦਾ, ਦੂਜਿਆਂ ਨੂੰ ਹੁੰਦਾ ਪਿਆਰ ਦਾ ਵਾਸਤਾ, ਤੀਜਾ ਹੁੰਦਾ ਕਿ ਇਹਨੇ ਬਿਟਰੇਲ ਕੀਤੀ ਆ, ਉਹਦਾ ਦੁੱਖ ਹੁੰਦਾ, ਇੱਕ ਰਿਮੋਰਸ ਹੁੰਦਾ। ਸੋ ਇਹਦੇ ਵਿੱਚ ਮਿਕਸ ਥਾਟ ਨੇ ਉਹਦੇ, ਯਾਰੀ, ਲਵ, ਬਿਟਰੇਲ, ਤੇ ਫਿਰ ਆਉਂਦਾ ਰਿਵੈਂਜ, ਬਦਲਾ, ਵੈਂਜੈਂਸ ਕਾਈਂਡ ਆਫ, ਕਿ ਲਾਈਕ ਜੇ ਇਹ ਕੁਝ ਕਰੂਗਾ ਤੇ ਫਿਰ ਕੁੱਕਰ ਵੀ ਪਿੱਛੇ ਨਹੀਂ ਹਟੂਗਾ। ਸੋ ਦੁੱਖ ਵੀ ਹੁੰਦਾ ਉਹਨੂੰ, ਸਭ ਤੋਂ ਵੱਡਾ ਇੱਕ ਰਿਮੋਰਸ ਕਿ ਮੇਰੀ ਯਾਰੀ ਸੀ, ਉਹਨੂੰ ਵੀ ਦਿਖੂਗਾ ਉਹਦੇ ਵਿੱਚ, ਤੁਹਾਨੂੰ ਕੁੱਕਰ ਦੇ ਵਿੱਚ ਦਿਖੂਗਾ ਕਿ ਉਹ ਐ ਨਹੀਂ ਸੀ ਕਿ ਉਹ ਉਹਨੂੰ ਦੁੱਖ ਨਹੀਂ ਸੀ, ਹਾਂ
ਵੀ ਮਾੜਾ ਬਣਾਇਆ ਗਿਆ ਕਿ ਕੁੱਕਰ ਮਾੜਾ ਸੀ,
ਹਾਲਾਤ ਮਾੜੇ ਸੀ।
ਹਾਲਾਤ ਮਾੜੇ ਸੀ। ਤੇ ਤੁਸੀਂ ਆਪਣਾ ਫੇਵਰੇਟ ਡਾਇਲੌਗ ਤਾਂ ਸੁਣਾ ਦਿਓ ਸਾਨੂੰ।
ਨਹੀਂ ਤੇ ਬਥੇ ਸਾਰੇ ਵਧੀਆ ਡਾਇਲੌਗ ਨੇ ਉਹਦੇ ਟ੍ਰੇਲਰ 'ਚ ਹੀ ਹੈਗੇ।
ਨਹੀਂ, ਮਤਲਬ ਫਿਰ ਵੀ ਕੋਈ ਇੱਕ ਡਾਇਲੌਗ ਉਸੇ ਫੀਲ ਦੇ ਵਿੱਚ।
ਹਾਂ, ਉਸੇ ਫੀਲਡ ਦੇ ਵਿੱਚ ਤੇ ਉਹ ਜਾਣਾ you know, ਤੇ ਤੁਹਾਨੂੰ ਪਤਾ ਹੀ ਆ, it's but favourite dialogue ਮੇਰਾ ਟ੍ਰੇਲਰ ਦੇ ਵਿੱਚ ਹੀ ਹੈ ਜਿਹੜਾ ਕਿੱਥੇ ਨੇ ਤੇਰੇ ਹਮਾਇਤੀ, ਉਹ ਉਹੀ ਕਿੱਥੇ ਨੇ ਤੇਰੇ ਹਮਾਇਤੀ।
ਹਾਂ, ਉਹੀ ਸੁਣਾ ਦਿਓ। ਨਾਈਸ।
ਯਾ ਫੀਲ ਤੇ ਤੁਹਾਨੂੰ ਹੁਣ ਥੀਏਟਰ 'ਚ ਜੋ ਦੇਖੋਗੇ ਤੁਸੀਂ, I think ਰਿਮਾਰਕੇਬਲ ਵਰਕ ਸਾਰਿਆਂ ਦਾ, ਪੂਰੀ ਟੀਮ ਵੱਲੋਂ। ਹਾਂਜੀ,
ਚਲੋ, ਇੱਕ ਲੈਜੈਂਡ ਨਾਲ ਤਾਂ ਤੁਸੀਂ ਕੰਮ ਕਰ ਲਿਆ ਬੱਬੂ ਮਾਨ ਸਾਹਿਬ ਦੇ ਨਾਲ, ਤੇ ਅਗਲਾ ਕੀ ਸੋਚਿਆ ਵੀ ਮੈਂ ਕਿਸ ਦੇ ਨਾਲ ਕੰਮ ਜ਼ਰੂਰ ਕਰਨਾ ਹੈ?
ਮੈਂ ਸਾਰਿਆਂ ਨੂੰ welcome ਕਰਦਾ ਜੀ। ਮੈਨੂੰ ਇਹ ਹੈ ਕਿ ਸਾਰੇ ਸੋਹਣੇ ਬਹੁਤ ਵਧੀਆ ਆਰਟਿਸਟ ਪਏ ਨੇ ਪੰਜਾਬ ਦੇ ਵਿੱਚ ਆਪਣੇ।
ਮਤਲਬ ਤੁਸੀਂ ਚੂਜ਼ੀ ਹੋ।
ਹਾਂਜੀ, ਤੇ ਮੈਂ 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 ਚਾਹੁੰਦਾ ਕਿ ਕਿਸੇ ਇੱਕ ਦਾ ਨਹੀਂ, ਮੈਂ ਚਾਹੁੰਦਾ ਕਿ ਜਿੰਨੇ ਵੀ ਵਧੀਆ ਆਰਟਿਸਟ ਨੇ ਆਪਣੇ ਸਾਰੇ ਅੱਗੇ ਆਉਣ, ਸੋ ਅਸੀਂ ਮਤਲਬ ਵਧੀਆ ਸਿਨੇਮਾ ਬਣਾਈਏ।
ਤੇ ਫਿਰ ਵੀ ਮਤਲਬ ਤੁਹਾਨੂੰ ਐ ਤਾਂ ਹੋਊਗਾ ਨਾ ਵੀ ਹਾਂ, ਇਸ ਆਰਟਿਸਟ ਦੇ ਨਾਲ ਵੀ ਮੈਂ ਕੰਮ ਕਰਨਾ ਹੀ ਕਰਨਾ। ਚਲੋ ਇੱਕ ਨਾ ਦੱਸੋ, ਐ ਦੱਸੋ ਵੀ ਇਹਦੇ ਨਾਲ ਵੀ ਮੈਂ ਕਰਨਾ ਹੀ ਕਰਨਾ।
ਆਮਿਰ ਖਾਨ।
ਆਮੀਰ ਖਾਨ ਦੇ ਨਾਲ।
ਯਾ,
ਕਿਹੜੀ ਫਿਲਮ ਸਭ ਤੋਂ ਜ਼ਿਆਦਾ ਪਸੰਦ ਹੈ ਤੁਹਾਨੂੰ ਉਹਨਾਂ ਦੀ?
ਆਮਿਰ ਖਾਨ ਦੀ ਮੈਨੂੰ ਸਭ ਤੋਂ ਵਧੀਆ ਜਿਹੜੀ ਲੱਗਦੀ ਐਕਚੁਅਲੀ, ਕਹਿ ਲਓ ਕਿ ਫਨ ਪਾਰਟ ਵਾਲੀ ਥ੍ਰੀ ਇਡੀਅਟਸ। ਸੋ ਹਾਂਜੀ, ਸੋ ਉਹ ਤੇ ਬਹੁਤ ਘੈਂਟ ਫਿਲਮ ਆ, ਤੇ ਉਹਨਾਂ ਦੀ ਉਹ ਫਿਲਮ, ਤੇ ਫਿਰ ਜਿਹੜੀ ਉਹਨਾਂ ਨੇ ਕੀਤੀ ਸੀ ਭਲਵਾਨ ਦੇ ਉੱਤੇ, ਜਿਹੜਾ ਹਰਿਆਣੇ ਦਾ ਭਲਵਾਨ ਸੀ, ਮੈਨੂੰ ਨਾਂ ਭੁੱਲ ਗਿਆ ਉਹਦਾ, ਮੈਂ ਨਾਂ ਦੇ ਨਾਲ I'm very bad with it.
ਥ੍ਰੀ ਇਡੀਅਟਸ, ਹਾਂ, ਰੀਅਲੀ ਉਹ ਫਿਲਮ ਤਾਂ ਬਹੁਤ ਵਧੀਆ ਸੀ।
ਉਹ ਬੇਸਡ ਔਨ ਟਰੂ ਸਟੋਰੀ ਆ, ਜਿੱਥੇ ਉਹ ਭਲਵਾਨ ਹੁੰਦੇ ਨੇ ਤੇ ਫਿਰ ਉਹ ਛੱਡ ਦਿੰਦੇ ਨੇ ਤੇ ਫਿਰ ਉਹ ਟ੍ਰੇਨ ਕਰਦੇ ਨੇ ਆਪਣਾ ਇੱਕ ਪਿੰਡ ਦੇ ਬੱਚੇ ਨੂੰ। ਸੋ ਬੜੀ ਵਧੀਆ ਉਹ ਸਟੋਰੀ, ਉਹਨਾਂ ਨੇ weight ਵੂਟ ਵਧਾਇਆ ਸੀ ਆਪਣਾ ਆਮਿਰ ਖਾਨ ਨੇ। ਸੋ ਉਹ ਵੀ ਵੜ ਜਾਂਦੇ ਨੇ ਕੈਰੈਕਟਰ ਦੇ ਵਿੱਚ, ਉਹ ਵੀ ਇੱਕ ਕਹਿ ਲਓ ਕਿ ਉਹ ਹਾਲੀਵੁੱਡ ਜੋ ਚੱਲਦਾ ਨਾ ਉਹ ਚੀਜ਼ ਕਰਦੇ ਨੇ, ਉਹ ਵੜ ਜਾਂਦੇ, ਬਸ ਕੁੱਕਰ ਬਣ ਗਿਆ।
ਜਿਵੇਂ ਕੁੱਕਰ ਵੜ ਗਿਆ।
ਕਿ ਸੋ ਹਾਂਜੀ,
ਤੋ ਚਲੋ, ਅਗਲੀ ਫਿਲਮ ਸ਼ਾਇਦ ਸਾਨੂੰ ਆਮੀਰ ਖਾਨ ਦੇ ਨਾਲ ਦੇਖਣ ਨੂੰ ਮਿਲੇ ਤੁਹਾਡੀ।
ਹੋਪਫੁਲੀ ਹੋਪਫੁਲੀ।
ਤੇ ਜਾਂਦੇ ਜਾਂਦੇ ਫੈਨਸ ਨੂੰ ਕੀ ਕਹਿਣਾ ਚਾਹੋਗੇ? ਵੀਹ ਸਤੰਬਰ ਦਾ ਬੜਾ ਇੰਤਜ਼ਾਰ ਆ।
ਹਾਂਜੀ, ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਤੁਹਾਡੇ ਇੰਨੇ ਪਿਆਰ ਲਈ ਬਹੁਤ ਬਹੁਤ thank you ਸਾਡੀ ਸਾਰੀ ਟੀਮ ਵੱਲੋਂ ਤੁਹਾਨੂੰ ਬਹੁਤ ਪਿਆਰ, ਤੇ ਅਸੀਂ ਹੋਪ ਕਰਦੇ ਹਾਂ ਕਿ ਤੁਸੀਂ ਵੀਹ ਤਰੀਕ ਨੂੰ ਆਓ ਤੇ ਹੋਰ ਵੀ ਹੁੰਗਾਰਾ ਦਿਓ ਇਸ ਪ੍ਰੋਜੈਕਟ ਨੂੰ, ਤੇ ਅਸੀਂ ਹੋਰ ਵੀ ਸੋਹਣੇ ਸੋਹਣੇ ਪ੍ਰੋਜੈਕਟ ਤੁਹਾਡੇ ਸਾਹਮਣੇ ਲੈ ਕੇ ਆਈਏ। ਤੇ thank you very much ਜੀ।
ਨਹੀਂ, ਇੱਕ ਕੁਐਸਚਨ ਰਹਿ ਗਿਆ।
ਹਾਂਜੀ,
ਤੁਸੀਂ ਹਰਭਜਨ ਸਿੰਘ ਮਾਨ ਦਾ ਇੱਕ ਗਾਣਾ ਸੁਣਾ ਰਹੇ ਸੀਗੇ।
ਨਹੀਂ, ਇਹ ਹੁਣ ਸੁਣਾ ਤੇ ਹੁਣ ਸਾਰੇ।
ਨਹੀਂ, ਤੇ ਉਹ ਫਿਰ ਉਹਨਾਂ ਨੇ ਸੁਣਿਆ, ਸਾਡੇ ਦਰਸ਼ਕਾਂ ਨੇ ਨਹੀਂ ਸੁਣਿਆ ਹਾਲੇ ਤੱਕ। ਸਾਡੇ ਦਰਸ਼ਕਾਂ ਨੇ ਵੀ ਸੁਣਨਾ ਹੈ।
ਅਮ ਉਹ ਅੱਛਾ, ਤੁਹਾਡੇ ਦਰਸ਼ਕਾਂ ਨੇ ਸੁਣਨਾ। ਹਰਭਜਨ ਮਾਨ ਵੀਰ ਜੀ ਨੂੰ ਆਪਾਂ ਚੱਕ ਦੇਣਾ ਹੁਣ, ਹੈ ਨਾ, ਲਾਈਕ ਫੇਮਸ ਕਰ ਦੇਣਾ ਮੈਂ। ਅਹ ਉਹਨਾਂ ਦਾ ਉਹਨਾਂ ਦੇ ਗਾਣੇ ਮੈਨੂੰ ਪਤਾ ਨਹੀਂ, ਉਹਨਾਂ ਦੀ ਆਵਾਜ਼ ਇੱਕ ਤੇ ਉੱਦਾਂ ਦੀ ਆ, ਤੇ ਇੱਕ ਉਹਨਾਂ ਦਾ ਗਾਉਣ ਦਾ ਸਟਾਈਲ, ਇਹ ਮਾਨਾਂ ਨੂੰ ਹੀ ਮੈਂ ਸੁਣਦਾ ਆ ਰਿਹਾ ਸ਼ੁਰੂ ਤੋਂ, ਗੁਰਦਾਸ ਮਾਨ ਸਾਹਿਬ, ਬੱਬੂ ਮਾਨ ਵੀਰ ਜੀ ਤੇ ਹਰਭਜਨ ਮਾਨ।
ਗੁਰਦਾਸ ਮਾਨ, ਬੱਬੂ ਮਾਨ।
ਸੋ ਸਾਰੇ ਮਾਨਾਂ ਮਾਨ ਹੀ ਮਾਨ ਛਾਏ ਪਏ ਨੇ ਹਨਾ ਸਾਰੇ ਪਾਸੇ। ਸੋ ਬੜੀ ਵਧੀਆ ਗੱਲ ਆ, ਮੈਨੂੰ ਤਿੰਨੇ ਮਾਨ ਬੜੇ ਪਿਆਰੇ ਲੱਗਦੇ ਨੇ, ਤਿੰਨੇ ਮਾਨ ਇੱਕੋ ਲੈਵਲ ਤੇ ਨੇ। ਸੋ ਹਰਭਜਨ ਮਾਨ ਵੀਰ ਜੀ ਦੇ ਸਾਰੇ ਗੀਤ ਮੈਨੂੰ ਬੜੇ ਸੋਹਣੇ ਲੱਗਦੇ ਆ। ਹਾਂ,
ਇੱਕ ਕਿਹੜਾ ਸਭ ਤੋਂ ਜ਼ਿਆਦਾ ਸੋਹਣਾ ਲੱਗਦਾ ਜਿਹੜਾ ਔਨ ਟਿਪਸ ਹੋਵੇ ਤੁਹਾਡੇ?
On tips, I think ਮੈਂ ਇੱਕ ਲਾਈਨ ਸੁਣਾ ਦੇਣਾ ਉਹਦੀ ਜਿਹੜਾ ਕਾਫੀ ਮੇਰੇ ਨੇੜੇ ਆ ਮੇਰੀ ਲਾਈਫ ਤੇ। ਅਮ ਦਿਲ ਵਿੱਚ ਡੇਰੇ ਲਾ ਕੇ ਬਹਿ ਗਈ, ਅੱਜ ਫਿਰ ਇੱਕ ਯਾਦ ਪੁਰਾਣੀ, ਦਿਲ ਭਰ ਆਇਆ ਮੁੱਦਤ ਮਗਰੋਂ, ਅੱਜ ਯਾਦ ਆਈ ਮਰ ਜਾਣੀ। Thank you.
ਤੁਹਾਡਾ ਇਹ ਗਾਣਾ ਸੁਣ ਕੇ ਲੱਗ ਰਿਹਾ ਵੀ ਅਗਲੀ ਫਿਲਮ 'ਚ ਤੁਸੀਂ ਆਪ ਹੀ ਗਾਣ ਵਾਲੇ ਹੋ।
ਪਤਾ ਨਹੀਂ, ਇਹ ਤੇ ਹਲੇ ਪੰਗਾ ਲੈਣਾ ਨਹੀਂ ਚਾਹੁੰਦਾ ਮੈਂ।
ਬਹੁਤ ਬਹੁਤ ਧੰਨਵਾਦ। ਤਾਂ ਇਸ ਸਮੇਂ ਸਾਡੇ ਨਾਲ ਮੌਜੂਦ ਸੀਗੇ ਜੈਕ ਸਿੰਘ, ਜੋ ਕਿ ਕੁੱਕਰ ਦਾ ਰੋਲ ਨਿਭਾ ਰਹੇ ਨੇ ਸੁੱਚਾ ਸੂਰਮਾ ਦੇ ਵਿੱਚ।
Thank you.
ਤੇ ਇਹੋ ਜਿਹੀਆਂ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਤੇਜਿੰਦਰ ਦੇ ਨਾਲ।